ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਦੋ ਤਿੰਨ ਅਹਿਮ ਮਸਲਿਆਂ ਦੇ ਉੱਤੇ, ਖਾਸ ਕਰਕੇ ਜਲੰਧਰ ਜ਼ਿਮਨੀ ਚੋਣ ਤੋਂ ਵੱਡੀਆਂ ਖਬਰਾਂ ਆਈਆਂ ਨੇ। aam aadmi party ਦੇ ਇੱਕ ਸਾਬਕਾ ਵਿਧਾਇਕ, ਜਿਹੜੇ ਕਿ ਹੁਣ ਭਾਜਪਾ ਦੇ ਉਮੀਦਵਾਰ ਨੇ, ਸ਼ੀਤਲ ਅੰਗੁਰਾਲ, ਇੱਕ ਲਾਈਵ ਹੋ ਕੇ ਜਾਣਕਾਰੀ ਸਾਂਝੀ ਕਰਦੇ ਨੇ। ਆਪਣੀ ਇੱਕ ਪੁਰਾਣੇ ਸਾਥੀ ਵਿਧਾਇਕ, aam aadmi party ਦੇ ਵਿਧਾਇਕ ਰਮਨ ਅਰੋੜਾ ਤੇ ਗੰਭੀਰ ਦੋਸ਼ ਲਾ ਦਿੰਦੇ ਨੇ। ਉਸ ਦਾ ਜਵਾਬ ਵੀ ਮੋੜਵੇਂ ਰੂਪ 'ਚ ਆ ਗਿਆ। ਮੁੱਖ ਮੰਤਰੀ ਦੇ ਵੱਲੋਂ ਵੀ ਜਵਾਬ ਆਉਂਦੇ ਨੇ, aam aadmi party ਵੱਲੋਂ ਜਵਾਬ ਆਉਂਦੇ ਨੇ। ਉਹ ਦੋਸ਼ ਕੀ ਨੇ ਤੇ ਵਿਰੋਧੀਆਂ ਨੇ ਵੀ ਘੇਰਨਾ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਤੇ ਅਸੀਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ MLA Raman Arora ਦੇ ਨਾਲ, ਪਰ ਕੋਈ ਜਵਾਬ ਨਹੀਂ ਉਹਨਾਂ ਨੇ ਦਿੱਤਾ ਹਾਲੇ ਤੱਕ। ਦੇਖਦੇ ਹਾਂ ਕਿ ਸਪਸ਼ਟੀਕਰਨ ਦੇ ਰੂਪ 'ਚ ਕੀ ਜਵਾਬ ਦਿੰਦੇ ਨੇ। ਔਰ ਬੀਬਾ ਸੁਰਜੀਤ ਕੌਰ, ਜਿਹੜੇ shiromani akali dal ਦੇ ਉਮੀਦਵਾਰ ਸੀ, ਉਹਨਾਂ ਨੇ ਵੀ ਪਾਸਾ ਪਲਟ ਲਿਆ ਔਰ ਐਨ ਪਹਿਲਾਂ ਚੋਣ ਤੋਂ ਹੋਣ ਤੋਂ ਉਹ aam aadmi party 'ਚ ਚਲੇ ਗਏ। ਇਸ ਦਾ ਮਤਲਬ ਕੀ ਹੈ? ਔਰ ਇੱਕ ਮਸਲਾ ਅੰਮ੍ਰਿਤਪਾਲ ਸਿੰਘ ਦੀ ਮਨਜ਼ੂਰੀ ਦਾ, ਪੰਜਾਬ ਸਰਕਾਰ ਨੇ ਹੁਣ ਲੋਕ ਸਭਾ ਦੇ ਸਪੀਕਰ ਨੂੰ ਇੱਕ ਚਿੱਠੀ ਲਿਖੀ ਹੈ। ਉਸ ਚਿੱਠੀ 'ਚ ਕੀ ਖਾਸ ਹੈ ਔਰ ਮੰਗਿਆ ਕੀ ਗਿਆ ਜਵਾਬ, ਜਾਂ ਅਗਲਾ ਪ੍ਰੋਸੈਸ ਕੀ ਹੈ, ਕਿ ਅੰਮ੍ਰਿਤਪਾਲ ਸਿੰਘ ਇਸੇ ਹਫਤੇ ਸਹੁੰ ਚੁੱਕਣਗੇ ਜਾਂ ਨਹੀਂ ਚੁੱਕਣਗੇ, ਇਸ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਪਹਿਲਾ ਮਸਲਾ ਜੀ ਜਲੰਧਰ ਜ਼ਿਮਨੀ ਚੋਣ ਦਾ, ਦੋ ਗਤੀਵਿਧੀਆਂ ਵੱਡੀਆਂ ਹੋਈਆਂ ਅੱਜ। ਪਹਿਲੀ ਗਤੀਵਿਧੀ ਜਿਹੜੀ ਕਿ ਕੱਲ੍ਹ ਤੋਂ ਚਰਚਾ ਛਿੜੀ ਹੋਈ ਆ, ਉਹ ਸ਼ੀਤਲ ਅੰਗੁਰਾਲ ਦੇ ਵੱਲੋਂ ਬੜੇ ਗੰਭੀਰ ਦੋਸ਼ ਆਪਣੇ ਪੁਰਾਣੇ ਉਹਨਾਂ ਨੇ ਸਾਥੀ ਤੇ ਲਾਤੇ। ਸੱਟੇ ਦੀਆਂ ਗੱਲਾਂ, ਪੈਸੇ ਲੈਣ ਦੀਆਂ ਗੱਲਾਂ, ਆਫਰ ਦੇਣ ਦੀਆਂ ਗੱਲਾਂ, ਬਹੁਤ ਕੁਝ ਉਹ ਬੋਲੇ। ਉਸ ਦਾ ਜਵਾਬ aam aadmi party ਵੱਲੋਂ ਆਉਣਾ ਵੀ ਸੁਭਾਵਿਕ ਸੀ। ਇਹ ਜਿਹੜਾ ਮਸਲਾ ਚੱਲ ਰਿਹਾ, ਇਸ ਦੀ ਸੱਚਾਈ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਜਿਹੜੇ ਇਲਜ਼ਾਮ ਲੱਗ ਰਹੇ ਨੇ ਹੁਣ, ਕਿਉਂਕਿ ਸ਼ੀਤਲ ਅੰਗੁਰਾਲ ਜੋ aam aadmi party ਦੇ MLA ਸੀ, ਉਸ 'ਤੇ ਲਗਾਤਾਰ ਅਟੈਕ aam aadmi party ਇਸ ਕਰਕੇ ਕਰ ਰਹੀ ਹੈ ਕਿਉਂਕਿ ਉਹ ਹੁਣ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਜ਼ਿਮਨੀ ਚੋਣ ਦੇ ਵਿੱਚ। ਹੁਣ ਜਿੰਨਾ ਕਿ ਜ਼ੋਰ aam aadmi party ਦੇ ਵਿੱਚ ਲੱਗਾ, ਜਿੰਨਾ ਕਿ ਉਹਨਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਤੇ ਸਭ ਜਾਣਦੇ ਨੇ ਕਿ ਇਸ ਲੜਾਈ ਦੇ ਵਿੱਚ ਜਾਂ ਇਸ ਹਮਾਮ ਦੇ ਵਿੱਚ ਸਾਰੇ ਨੰਗੇ ਨੇ। ਜੇ ਵਾਕਈ ਸ਼ੀਤਲ ਅੰਗੁਰਾਲ ਇੰਨਾ ਮਾੜਾ ਸੀ, ਜੇ ਵਾਕਈ ਉਹ ਇਹ ਕੁਝ ਕੰਮ ਕਰਦਾ ਜੋ ਹੁਣ ਅਮਨ ਅਰੋੜਾ ਸਾਹਿਬ ਨੇ ਗਿਣਾਏ, ਮਲਵਿੰਦਰ ਸਿੰਘ ਕੰਗ ਨੇ ਗਿਣਾਏ, ਜਗਤਾਰ ਸਿੰਘ ਸੰਘੇੜਾ ਨੇ ਗਿਣਾਏ ਜਾਂ ਬਾਕੀਆਂ ਨੇ ਵੀ ਗਿਣਾਏ, ਤੇ ਫਿਰ ਇਸ ਬੰਦੇ ਨੂੰ 2022 ਦੇ ਵਿੱਚ ਟਿਕਟ ਕਿਉਂ ਦਿੱਤੀ? ਦੂਜੀ ਗੱਲ ਕਿ ਹੁਣ ਉਹਨਾਂ ਨੇ ਤੇ ਨਿੰਦਤਾ, MLA 2022 ਤੁਹਾਡਾ ਬਣ ਗਿਆ, ਤੁਹਾਡਾ ਇੱਕ ਉਹ ਸੀ ਜਿਹੜਾ ਆਪਰੇਸ਼ਨ ਲੋਟਸ ਦਾ ਸਭ ਤੋਂ ਵੱਡਾ ਸ਼ਿਕਾਇਤਕਰਤਾ ਸੀ, ਜਿਹਨੇ BJP ਨੂੰ ਬਦਨਾਮ ਕਰਨ ਨੂੰ ਲੈ ਕੇ ਲੋਟਸ ਆਪਰੇਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਔਰ ਹਾਲਾਂਕਿ ਹਾਲੇ ਤੱਕ ਤੇ ਇਸ ਮਸਲੇ 'ਚ ਪੰਜਾਬ ਪੁਲਿਸ ਕੋਈ ਕਾਰਵਾਈ ਨਹੀਂ ਕਰ ਸਕੀ ਕਿ ਆਖਰ ਆਪਰੇਸ਼ਨ ਲੋਟਸ ਦਾ ਕਸੂਰਵਾਰ ਕੌਣ ਸੀ ਤੇ ਬੇਕਸੂਰਵਾਰ ਸੀ। ਹੁਣ ਇਹਨੂੰ ਵੀ ਲੱਗਾ ਸ਼ੀਤਲ ਅੰਗੁਰਾਲ ਨੂੰ ਕਿ ਮੈਂ ਵੀ ਕਰਾਂ ਹੁਣ ਹਮਲੇ ਨਾਲ, ਇਹ ਤੇ ਹੋ ਨਹੀਂ ਸਕਦੀ ਕਿ ਉਧਰੋਂ ਤੁਸੀਂ ਨਿੰਦੀ ਜਾ ਰਹੇ ਹੋ ਤੇ ਹੋਰ ਕੋਈ ਵੀ ਕੋਈ ਨਾ ਕੋਈ ਸਬੂਤ ਹੋਊਗੇ।
ਹੁਣ ਇਸ ਮਸਲੇ ਦੇ ਵਿੱਚ ਉਹਨੇ ਨੇ ਉੱਥੋਂ ਦਾ ਆਪਣੇ ਇੱਕ ਸਾਥੀ ਵਿਧਾਇਕ ਤੇ ਇਲਜ਼ਾਮ ਲਗਾ ਦਿੱਤੇ, ਉਹਦੇ ਉੱਪਰ ਤੱਕ ਨਾਮ ਮੜ੍ਹ ਦਿੱਤੇ ਹੈਗੇ ਨੇ। ਹੁਣ ਇਸ ਮਸਲੇ ਦੇ ਵਿੱਚ ਕੌਣ ਸੱਚਾ, ਕੌਣ ਝੂਠਾ, ਜਾਂ ਕੌਣ ਇਮਾਨਦਾਰ ਹੈ, ਕੌਣ ਕੱਟੜ ਇਮਾਨਦਾਰ ਹੈ ਨਾ, ਹੁਣ ਇਹ ਤੇ ਸੱਚਾਈ ਸ਼ੀਤਲ ਅੰਗੁਰਾਲ ਜਾਂ ਜਿਨ੍ਹਾਂ ਨੇ ਉਸ ਤੇ ਇਲਜ਼ਾਮ ਲਗਾਏ ਨੇ ਉਹ ਜਾਣਦੇ ਨੇ। ਪਰ ਅਜਿਹੀ ਸਥਿਤੀ ਦੇ ਵਿੱਚ ਇਹ ਲੱਗਦਾ ਕਿ ਲੜਾਈ, ਕਿਉਂਕਿ ਇੱਕ ਆਰ ਪਾਰ ਦੀ ਲੜਾਈ ਆ ਹੁਣ ਤੇ ਸੀਐਮ ਸਾਹਿਬ ਦੀ ਜੀਵਨ ਸਾਥਣ dr gurpreet kaur ਮਾਨ ਹੋਣੀ ਵੀ ਕਹਿ ਚੁੱਕੇ ਨੇ ਕਿ ਸਾਨੂੰ ਖੇਦ ਆ ਕਿ ਅਸੀਂ 2022 ਦੇ ਵਿੱਚ ਇਸ ਬੰਦੇ ਨੂੰ ਟਿਕਟ ਦਿੱਤੀ ਔਰ ਲੋਕਾਂ ਨਾਲ ਧੋਖਾ, ਲੋਕਾਂ ਤੇ ਬਰਡਨ ਪੈ ਗਿਆ। ਇਹ ਹੁਣ ਅਮਨ ਅਰੋੜਾ ਜਿਹੜੇ ਨੇ ਉਹ ਕੀ ਜਵਾਬ ਦਿੰਦੇ ਨੇ? ਇਹ aam aadmi party ਦੀ ਆਪਸ ਦੇ ਵਿੱਚ ਲੜਾਈ ਹੈ, ਖਾਨਾ ਜੰਗੀ ਇਹਨਾਂ ਦੀ ਸ਼ੁਰੂ ਹੋਈ ਆ। ਉਹ ਇਹਦੇ 'ਚ ਵੇਖਣ ਵਾਲੀ ਗੱਲ ਹੈ ਕਿ ਕੌਣ ਕਿਹਨੂੰ ਕਿਸ ਪੱਧਰ ਤੇ ਬਦਨਾਮ ਕਰਦਾ, ਕਿਹੜਾ ਹਲਕੇ ਪੱਧਰ ਤੇ ਬਦਨਾਮ ਕਰਦਾ। ਲੇਕਿਨ ਜਲੰਧਰ ਦੇ ਲੋਕ ਔਰ aam aadmi party ਦੇ ਵੀ ਲੋਕ ਔਰ ਬੀਜੇਪੀ ਦੇ ਵੀ ਲੋਕ, ਇਹ ਜਿਹੜੇ ਵੀ MLA ਨੇ ਜਲੰਧਰ ਤੇ, ਕੌਣ ਕਿੰਨਾ ਚੰਗਾ, ਕੌਣ ਕਿੰਨਾ ਮਾੜਾ, ਕੌਣ ਗੈਰ ਕਾਨੂੰਨੀ ਕੰਮ ਕਰਦਾ, ਕੌਣ ਨਹੀਂ ਕਰਦਾ, ਇਹ ਜਲੰਧਰ ਦੇ ਲੋਕ ਵੀ ਪਤਾ ਉਹਨਾਂ ਨੂੰ ਹੀ, ਜਿਨ੍ਹਾਂ ਪਾਰਟੀਆਂ ਨੇ ਟਿਕਟਾਂ ਦਿੱਤੀਆਂ ਉਹਨਾਂ ਨੂੰ ਹੀ ਪਤਾ ਹੈਗਾ। ਇਹਦੇ ਵੋਟਰਾਂ ਨੇ ਡਿਸਾਈਡ ਕਰਨਾ ਕਿ ਤੁਹਾਡਾ MLA ਕੌਣ ਹੋਣਾ ਚਾਹੀਦਾ। ਉਹ ਜਿਹੜਾ ਕੋਈ ਬੁਰਾਈਆਂ ਦੇ ਵਿੱਚ ਸ਼ਾਮਲ ਨਹੀਂ ਹੈ, ਜਿਹੜੇ ਕੋਈ ਗਲਤ ਕਾਰਵਾਈਆਂ ਦੇ ਵਿੱਚ ਸ਼ਾਮਲ ਨਹੀਂ ਹੈ, ਜਿਹੜੇ ਕੋਈ ਗੈਰ ਕਾਨੂੰਨੀ ਕੰਮ ਕਰਨ ਵਾਲੇ ਲੋਕਾਂ ਦੇ ਸਿਰ ਤੇ ਹੱਥ ਨਹੀਂ ਰੱਖਦਾ, ਉਹ ਪਸੰਦ ਕਰਨਾ ਕਿ ਜਿਹੜਾ ਨਹੀਂ ਕਰਦਾ ਉਹ ਪਸੰਦ ਕਰਨਾ। ਰੌਲਾ ਤੇ ਇਸ ਗੱਲ ਦਾ ਹੈਗਾ ਕਿ ਹੁਣ ਸਵਾਲ ਸਰਕਾਰ ਵਾਸਤੇ ਬਹੁਤ ਵੱਡੀ ਇੱਕ ਸਥਿਤੀ ਬਣ ਚੁੱਕੀ ਆ ਕਿ ਜਿੱਤਣਾ aam aadmi party ਕਹਿੰਦੀ ਹੈ ਵੀ ਅਸੀਂ ਜਿੱਤਾਂਗੇ। ਹੁਣ ਜੇ aam aadmi party ਜਿੱਤੇਗੀ, ਜਿਸ ਤਰ੍ਹਾਂ aam aadmi party ਦਾ ਜ਼ੋਰ ਲੱਗਾ, ਤੇ ਉਹ ਤਾਂ ਫਿਰ ਬਦਨਾਮ ਕਰਕੇ ਹੀ ਹੋ ਸਕਦਾ। ਉਹ ਫਿਰ ਸ਼ੀਤਲ ਅੰਗੁਰਾਲ ਹੀ ਹਿੱਟ ਲਿਸਟ ਤੇ ਨੇ। ਹੁਣ ਸ਼ੀਤਲ ਅੰਗੁਰਾਲ ਨੇ ਡਾਇਰੈਕਟ ਪੰਗਾ ਲਿਆ ਨਹੀਂ ਸਰਕਾਰ ਨਾਲ, ਉਹਨੇ ਕਿ ਮੋਢਾ ਕਿਹਦਾ ਵਰਤਣ ਦੀ ਕੋਸ਼ਿਸ਼ ਕਰ ਰਿਹਾ, ਉਹ ਆਪਣੇ ਸਾਥੀ ਵਿਧਾਇਕ ਦੀ, ਨਹੀਂ ਤੇ ਇਹ ਪਹਿਲਾਂ ਦੋਨੇ ਇਕੱਠੇ ਸੀ। ਹੁਣ ਦੇਖਦੇ ਹਾਂ ਕਿ ਜਿਸ ਵਿਧਾਇਕ ਤੇ ਇਹਨਾਂ ਨੇ ਇਲਜ਼ਾਮ ਲਗਾਏ ਨੇ, ਜਿਹੜੀ ਵੀਡੀਓ ਫਿਰ ਉਹਨੇ ਆਪਣੇ ਸੋਸ਼ਲ ਮੀਡੀਆ ਤੇ ਪਾਈ ਆ, ਉਹਦਾ ਉਹ ਜਿਸ ਵਿਧਾਇਕ ਤੇ ਵੀ ਇਲਜ਼ਾਮ, ਉਹ ਕਿਵੇਂ ਜਵਾਬ ਦਿੰਦੇ ਨੇ ਔਰ ਪੰਜਾਬ ਸਰਕਾਰ ਇਸ ਤੇ ਕੀ ਆਪਣੀ ਪ੍ਰਤੀਕਿਰਿਆ ਦਿੰਦੀ ਨੇ ਜਾਂ aam aadmi party ਆਪਣਾ ਕੀ ਪੱਖ ਰੱਖਦੀ ਨੇ। ਹੁਣ ਰੌਲਾ ਇਸ ਕਰਕੇ ਕਿ ਉੱਥੇ ਸਵਾਲ ਆ ਗਿਆ ਕਿ ਕਿਹੜਾ ਵੱਡਾ ਵਾ ਜੇ ਕਿਹੜਾ ਛੋਟਾ, ਕਿਹੜਾ ਬੇਈਮਾਨਾਂ ਦਾ ਸਾਥ ਦਿੰਦਾ, ਕਿਹੜਾ ਨਹੀਂ ਦਿੰਦਾ, ਕਿਉਂਕਿ ਉਸ ਏਰੀਏ ਦੇ ਵਿੱਚ ਕਹਿੰਦੇ ਕਿ ਸਭ ਕੁਝ ਹੁੰਦਾ, ਉੱਥੇ ਸੱਟਾ ਖੇਡਿਆ ਜਾਂਦਾ, ਉੱਥੇ ਜੂਆ ਖੇਡਿਆ ਜਾਂਦਾ, ਉੱਥੇ ਸ਼ਰਾਬ ਦਾ ਕੰਮ, ਉੱਥੇ ਵੰਨ ਸੁਵੰਨੇ ਕੰਮ ਨੇ। ਤੇ ਇਸ ਕਰਕੇ ਉਹ ਹੁਣ ਦੇਖਦੇ ਕਿ ਇਹਦੇ 'ਚ ਕੌਣ ਸੱਚਾ, ਕੌਣ ਝੂਠਾ। ਪਰ ਇਸ ਸਥਿਤੀ ਦੇ ਵਿੱਚ ਜਦੋਂ ਵੋਟਾਂ ਪੈਂਦੀਆਂ ਨੇ, ਉਹ ਸਾਰਿਆਂ ਦੇ ਪੋਤੜੇ ਫਰੋਲੇ ਫਰੋਲੇ ਜਾਂਦੇ ਨੇ। ਹੁਣ ਇੱਕ ਦੂਜੇ ਦੇ ਪੋਤੜੇ ਫਰੋਲੇ ਜਾ ਰਹੇ ਨੇ, ਹੋਰ ਤਾਂ ਕੁਝ ਹੈ ਨਹੀਂ ਆ ਸਿਵਾਏ। ਤੇ ਜੇ ਵਾਕਈ ਪਾਰਟੀਆਂ ਦਾ ਕਰੈਕਟਰ ਸਾਫ਼ ਆ ਤੇ ਫਿਰ ਇਹੋ ਜਿਹੇ ਲੋਕ MLA ਬਣਨੇ ਨਹੀਂ ਚਾਹੀਦੇ ਸੀ, ਅਜਿਹੇ ਲੋਕਾਂ ਨੂੰ ਟਿਕਟ ਨਹੀਂ ਦੇਣੀ ਚਾਹੀਦੀ ਤੇ ਇਹੋ ਜਿਹੇ ਲੋਕਾਂ ਨੂੰ ਜਨਤਾ ਨੂੰ ਜਿਤਾਉਣਾ ਨਹੀਂ ਚਾਹੀਦਾ ਸੀ। ਇਹ ਵੱਡਾ ਸਵਾਲ ਆ।
ਜਿੱਥੇ ਤੱਕ ਰਹੀ ਗੱਲ ਇਹ ਜਲੰਧਰ ਦੇ ਵਿੱਚ ਆਪੀ ਜਿਹੜੀ ਖਾਨਾ ਜੰਗੀ ਜੀ ਚੱਲੀ ਹੈ, ਇੱਕ ਦੂਜੇ ਤੇ ਦੂਸ਼ਣਬਾਜ਼ੀ ਵਾਲੀ, ਇਹ ਤਾਂ ਚੋਣ ਪ੍ਰਚਾਰ ਦਾ ਹਿੱਸਾ ਹੁੰਦਾ ਹੈ, ਆਮ ਤੌਰ ਤੇ ਬੋਲਿਆ ਜਾਂਦਾ। ਪਰ ਅੱਜ ਇੱਕ ਵੱਡੀ ਗਤੀਵਿਧੀ ਹੋਰ ਹੋ ਗਈ। shiromani akali dal ਦੇ ਜਿਹੜੇ ਲਵਾਰਸ ਛੱਡ ਦਿੱਤੇ ਸੀ ਪਾਰਟੀ ਨੇ ਉਮੀਦਵਾਰ, ਉਹ ਹੁਣ aam aadmi party ਨੇ ਆਪਣੇ ਵੱਲ ਕਰ ਲਏ। ਹਾਲਾਂਕਿ ਉਹ ਕਹਿ ਰਹੇ ਸੀ ਕਿ ਮੇਰੇ ਕੋਲ ਜਿੰਨੀ ਕੁ ਕਪੈਸਿਟੀ ਹੈ, ਮੈਂ ਇਸੇ ਦੇ ਨਿਸ਼ਾਨ ਦੇ ਉੱਤੇ ਔਰ ਆਪਣੀ ਦਮ ਦੇ ਉੱਤੇ ਚੋਣ ਲੜਨੀ ਹੈ, ਪਰ ਉਹਨਾਂ ਦਾ ਵੀ 2 ਦਿਨ ਹੀ ਪਤਾ ਲੱਗਿਆ ਕਿ ਮਨ ਬਦਲ ਗਿਆ। ਉਹ ਵੀ ਮੁੱਖ ਮੰਤਰੀ bhagwant mann ਨੇ ਸਰੋਪਾ ਝਾੜੂ ਵਾਲਾ ਪਾਤਾ ਉਹਨਾਂ ਦੇ ਗਲ 'ਚ।
ਦੇਖੋ, ਸਭ ਤੋਂ ਵੱਡੀ ਗੱਲ ਕਿ ਇਹਦੇ ਨਾਲ ਮਾਨਸਿਕ ਤੌਰ ਤੇ aam aadmi party ਨੂੰ ਫਾਇਦਾ ਹੋ ਸਕਦਾ, ਫਿਜ਼ੀਕਲ ਤੌਰ ਤੇ ਫਾਇਦਾ ਨਹੀਂ ਹੋ ਸਕਦਾ ਕਿ shiromani akali dal ਦੀ ਜਿਹੜੀ ਉਮੀਦਵਾਰ, ਜਿਹੜੀ ਅਕਾਲੀ ਦਲ ਨੇ ਉਹਨੂੰ ਲਵਾਰਸ ਕਰਤਾ ਸੀ, ਉਹਦੇ ਨਾਲ ਅਕਾਲੀ ਦਲ ਨੂੰ ਫਰਕ ਪੈ ਜਾਊਗਾ ਤੇ aam aadmi party ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ। 2024 4 ਜੂਨ ਦੀਆਂ ਆਪਾਂ ਜਦੋਂ ਝਾਤੀ ਮਾਰੀਏ, 2600 ਵੋਟਾਂ ਪਈਆਂ ਉਸ ਹਲਕੇ 'ਚ ਮਹਿੰਦਰ ਸਿੰਘ ਕੇਪੀ ਨੂੰ, ਤੇ ਉੱਥੇ ਤੇ ਉਸ ਹਲਕੇ ਦੇ ਵਿੱਚ ਅਕਾਲੀ ਦਲ ਦਾ ਕੁਝ ਹੈ ਨਹੀਂ ਲੈਣਾ ਦੇਣਾ।
ਜੀ ਜੀ ਹੂੰ
ਜੇ ਅਕਾਲੀ ਦਲ ਦਾ ਕੁਝ ਲੈਣਾ ਦੇਣਾ ਹੁੰਦਾ ਤਾਂ ਮਹਿੰਦਰ ਸਿੰਘ ਕੇਪੀ ਨਾ ਚੋਣ ਲੜਦੇ।
ਹੂੰ
ਉਹਨੇ ਜ਼ਰੂਰ ਜਿਹੜੀ ਦੋ ਦਫਾ ਦੀ ਕੌਂਸਲਰ ਉਹਨੂੰ ਟਿਕਟ ਦਿਵਾਉਣੀ ਸੀ, ਉਹ ਵੀ ਬਾਅਦ ਚ ਭੱਜ ਗਏ ਨੇ। ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਆਪ ਹੱਥ ਖਿੱਚ ਲਿਆ ਔਰ ਦੂਜਾ ਉਹ ਫਿਰ ਚਲ ਗਏ ਕਿ ਉਹ ਹੋ ਗਿਆ ਨਾ ਵੀ ਨਾ ਮੈਂ ਉੱਧਰ ਦੀ ਨਾ ਮੈਂ ਇੱਧਰ ਦੀ, ਹੈ ਨਾ। ਤੇ ਇਸ ਕਰਕੇ ਚਲੋ ਸਰਕਾਰ ਦੇ ਹਜੇ ਸਮਾਂ ਪਿਆ, 2.5 ਸਾਲ ਪਏ ਨੇ, ਆਪਾਂ 2.5 ਸਾਲ ਦੇ ਵਿੱਚ ਆਪਾਂ ਜਿਹੜਾ ਵਾ ਸਰਕਾਰ ਕੋਲੋਂ ਕੁਝ ਨਾ ਕੁਝ ਫਾਇਦਾ ਚੱਕ ਲਾਂਗੇ, ਕਿਉਂਕਿ ਸਿਆਸਤ ਵੀ ਹੁਣ ਮੁਨਾਫੇ ਵਾਲਾ ਸੌਦਾ ਹੀ ਹੈ ਨਾ। ਇਖਲਾਕ, ਕਿਰਦਾਰ, ਵਫਾਦਾਰੀ ਤਾਂ ਖਤਮ ਹੋ ਗਈ।
ਜੀ
ਹੁਣ ਲੀਡਰ ਜਦੋਂ ਕੈਂਡੀਡੇਟ ਹੀ ਭੱਜਣੇ ਸ਼ੁਰੂ ਹੋ ਜਾਣ, ਚਾਹੇ ਉਹ ਸੁਸ਼ੀਲ ਕੁਮਾਰ ਰਿੰਕੂ, ਟਿਕਟ ਅਨਾਉਂਸਮੈਂਟ ਕੀਤੀ aam aadmi party ਨੇ, ਛੱਡ ਕੇ ਉਹ ਬੀਜੇਪੀ 'ਚ ਚਲ ਗਏ। ਇਹ ਅਕਾਲੀ ਦਲ ਦੀ ਜਿਹੜੀ ਬੀਬੀ ਸੀ, ਉਮੀਦਵਾਰ ਸੀ, ਪਹਿਲਾਂ ਅਕਾਲੀ ਦਲ ਨੇ ਹੱਥ ਖਿੱਚ ਲਿਆ, ਉਹ aam aadmi party ਸ਼ਾਮਲ ਹੋ ਗਈ। ਇੱਕ ਸਰੋਪਾ ਪਾਇਆ, ਸਰੋਪਾ ਨਹੀਂ ਕਹਿ ਸਕਦੇ ਕਿ aam aadmi party ਦਾ ਉਹ ਜਿਹੜਾ ਪਰਨਾ ਕਹਿ ਸਕਦੇ, ਪਾਰਟੀ ਝਾੜੂ ਵਾਲਾ ਪਰਨਾ ਉਹ ਪਾ ਲਿਆ।
ਪਰਨਾ ਕਹਿ ਲਓ, ਝਾੜੂ ਵਾਲਾ ਪਰਨਾ,
ਉਹਦੇ ਨਾਲ ਨਾ ਤੇ ਅਕਾਲੀ ਦਲ ਨੂੰ ਨੁਕਸਾਨ ਹੈ ਤੇ ਨਾ ਹੀ aam aadmi party ਨੂੰ ਫਾਇਦਾ ਹੈਗਾ। ਨਿੱਜੀ ਤੌਰ ਤੋਂ ਬੀਬੀ ਨੂੰ ਫਾਇਦਾ ਹੋ ਸਕਦਾ ਕਿਉਂਕਿ ਸਰਕਾਰ ਦਾ ਹਿੱਸਾ ਬਣ ਗਏ, ਪਰ ਜਿਹੜੇ ਲੋਕ ਪਹਿਲਾਂ ਸ਼ਾਮਲ ਹੋਏ ਨੇ aam aadmi party 'ਚ, ਉਹਨਾਂ ਨੂੰ ਕਿੰਨਾ ਕੀ ਫਾਇਦਾ ਹੋਇਆ? ਦਲਬੀਰ ਸਿੰਘ ਗੋਲਡੀ ਨੂੰ ਕਿੰਨਾ ਕੀ ਫਾਇਦਾ ਹੋ ਗਿਆ, ਜਾਂ ਹੁਣ ਗੁਰਪ੍ਰੀਤ ਸਿੰਘ ਜੀਪੀ ਹੋਣੀ ਹਾਰਨ ਤੋਂ ਬਾਅਦ ਲੱਭੇ ਨੇ, ਉਹਨਾਂ ਕੀ ਫਾਇਦਾ ਹੋ ਗਿਆ ਨਾ। ਇਹ ਤੇ ਸਿਆਸਤ ਦੇ ਵਿੱਚ ਚੱਲਦਾ ਰਹਿੰਦਾ। ਕੱਲ੍ਹ ਇੱਕ ਬੜੀ ਵਧੀਆ ਤਸਵੀਰ ਸੀ ਕਿ ਇੱਕ ਬੰਦਾ ਸੀਐਮ ਸਾਹਿਬ ਕੋਲੋਂ 3 ਵਾਰ ਪਰਨਾ ਪਾ ਗਿਆ ਗਲ ਦੇ ਵਿੱਚ।
ਹੂੰ
ਇਹ ਤੇ ਜਦੋਂ ਵੋਟਾਂ ਪੈਂਦੀਆਂ ਨੇ, ਬਹੁਤ ਸਾਰੇ ਬਰਸਾਤੀ ਡੱਡੂ ਹੁੰਦੇ ਨੇ, ਕਦੀ ਉਧਰੋਂ ਗਲ 'ਚ ਪਰਨਾ ਪਵਾ ਲਿਆ, ਕੋਈ ਉਧਰੋਂ ਗਲ 'ਚ ਪਰਨਾ ਪਵਾ ਲਿਆ, ਕੋਈ ਉਧਰੋਂ ਪਵਾ ਲਿਆ। ਲੋਕ ਅੱਜ ਕੱਲ੍ਹ ਸਿਆਸਤ ਵੀ ਇੱਕ ਮਜ਼ਾਕ ਦਾ ਪਾਤਰ ਬਣ ਚੁੱਕੀ ਆ। ਬੀਬੀ ਸਰਜੀਤ ਕੌਰ ਦੇ aam aadmi party 'ਚ ਸ਼ਾਮਲ ਹੋਣਾ ਨਾ ਤੇ ਅਕਾਲੀ ਦਲ ਦੀ ਸ਼ਾਖ 'ਚ ਫਰਕ ਆ ਤੇ ਨਾ ਹੀ aam aadmi party ਨੂੰ ਫਾਇਦਾ। ਨਾ ਹਾਂ, aam aadmi party ਇਹਨਾਂ ਕੀ ਕਿ ਦੇਖੋ ਅਸੀਂ ਫਲਾਨੀ ਪਾਰਟੀ ਦਾ ਉਮੀਦਵਾਰ ਚੱਕ ਲਿਆ, ਜੋ ਬੀਬੀ ਦੇ ਪੱਲੇ ਸਿਆਸੀ ਤੌਰ ਤੇ ਪਹਿਲਾਂ ਕੁਝ ਹੀ ਹੁਣ ਹੋਊਗਾ। ਉਲਟਾ ਹੋ ਸਕਦਾ 2600 ਦੀਆਂ 5200 ਨਹੀਂ ਹੋਣੀਆਂ, ਜਾਂ 2600 ਦੀਆਂ 3 ਗੁਣਾ 7800 ਨਹੀਂ ਹੋਣੀਆਂ, 2600 ਦੀਆਂ ਕਿਤੇ 1300 ਨਾ ਰਹਿ ਜਾਣਾ। ਪਰ ਜਿਮਨੀ ਚੋਣ ਦੇ ਵਿੱਚ ਇੱਕ ਵੋਟ ਦਾ ਵੀ ਫਰਕ ਹੁੰਦਾ। ਪਰ ਗੱਲ ਆ ਜਾਂਦੀ ਕਿਰਦਾਰ ਦੀ, ਇਖਲਾਕ ਦੀ ਆ ਜਾਂਦੀ ਆ, ਵਫਾਦਾਰੀ ਦੀ ਆ ਜਾਂਦੀ ਆ।
ਨਾ ਤੇ shiromani akali dal ਨੇ ਉਸ ਉਮੀਦਵਾਰ ਦੇ ਪ੍ਰਤੀ ਵਫਾਦਾਰੀ ਨਿਭਾਈ ਤੇ ਨਾ ਹੀ ਉਸ ਬੀਬੀ ਨੇ ਵਫਾਦਾਰੀ ਨਿਭਾਈ ਹੈ। ਤੇ ਹੁਣ aam aadmi party ਦੇ ਨਾਲ ਕਿੰਨੀ ਕੁ ਵਫਾਦਾਰੀ ਨਿਭਾਉਂਦੀ, ਆਉਣ ਵਾਲਾ ਸਮਾਂ ਤੈਅ ਕਰੇਗਾ।
ਇਹਦੇ ਨਾਲ ਜਿਹੜਾ ਅਕਾਲੀਆਂ ਦਾ ਬਾਗੀ ਧੜਾ ਅੱਜਕੱਲ੍ਹ ਬੜੀਆਂ ਸਰਗਰਮੀਆਂ ਦਿਖਾ ਰਿਹਾ, ਉਹ ਵੀ ਠੱਗਿਆ ਠੱਗਿਆ ਮਹਿਸੂਸ ਕਰੇਗਾ ਕਿ ਇੱਕ ਪਾਸੇ ਪਾਰਟੀ ਨਾਲ ਅਸੀਂ ਦਲੀਲਾਂ ਦਿੰਦੇ ਰਹੇ ਬੀਬੀ ਪਿੱਛੇ, ਉਹ ਸਾਨੂੰ ਹੀ ਛੱਡ ਗਏ। ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਨੇ, ਖਾਸ ਕਰਕੇ ਬੀਬੀ ਜਗੀਰ ਕੌਰ।
ਹਾਂ, ਉਹਨਾਂ ਨੂੰ ਤੇ ਝਟਕਾ ਹੋਊਗਾ, ਪਰ ਉਹ ਲੋਕ ਉਹ ਵੀ ਤੇ ਹੁਣ ਸਾਰੇ ਚੱਲੇ ਕਾਰਤੂਸ ਹੀ ਆ ਨਾ ਜੀ। ਮਤਲਬ ਜੇ ਇਹ ਲੋਕ ਅੱਜ ਕੱਲ੍ਹ ਕਹਿ ਰਹੇ ਨੇ ਕਿ ਅਕਾਲੀ ਦਲ ਅਹੁਦੇ ਤੋਂ ਹਟਾਇਆ ਜਾਵੇ ਸੁਖਬੀਰ ਸਿੰਘ ਬਾਦਲ ਨੂੰ, ਤੇ ਦਾਣੇ ਤੇ ਉਹਨਾਂ ਦੇ ਵੀ ਨਹੀਂ ਹੈਗੇ ਹੁਣ ਘਰ। ਉਹ ਟਾਈਮ ਗਿਆ ਕਿ ਜਦੋਂ ਕਹਿੰਦੇ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਹੁਣ ਅਕਾਲੀ ਦਲ ਦੇ ਵੀ ਦਾਣੇ ਨਹੀਂ ਹੈਗੇ ਸਿਆਸੀ ਤੌਰ ਤੇ। ਉਹ ਭਾਵੇਂ ਬੀਬੀ ਜਗੀਰ ਕੌਰ ਲਾ ਲਓ, ਚਾਹੇ ਗੁਰਪ੍ਰਤਾਪ ਸਿੰਘ ਵਡਾਲਾ ਲਾਓ, ਚਾਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਇਹ ਲੋਕ ਕਿੰਨੇ ਕੁ ਸਿਆਸਤ ਪੱਖੋਂ ਸੁੱਚੇ ਨੇ। ਇਹਨਾਂ ਨਹੀਂ ਆਪਣੇ ਟੱਬਰ ਪ੍ਰਮੋਟ ਕੀਤੇ। ਇਹ ਕਿੰਨੇ ਨੇ? ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਘਰ 6 ਅਹੁਦੇ ਸੀ, 6 ਅਹੁਦੇ, ਆਪ ਟਿਕਟ, ਮੁੰਡੇ ਨੂੰ ਟਿਕਟ, ਭਾਂਜਿਆਂ ਨੂੰ ਟਿਕਟ, ਦੋਹਤਿਆਂ ਨੂੰ, ਪਤਾ ਨੀ ਕਿਹਨੂੰ ਕਿਹਨੂੰ ਟਿਕਟ, ਭਤੀਜਿਆਂ ਨੂੰ ਟਿਕਟਾਂ। ਉਹ 6 ਅਹੁਦੇ ਅਕਾਲੀ ਦਲ ਵਾਲੇ ਗਿਣਾਉਂਦੇ ਹੈਗੇ ਨੇ। ਗੁਰਪ੍ਰਤਾਪ ਸਿੰਘ ਵਡਾਲਾ ਕੋਲ 3 ਅਹੁਦੇ, ਕੋਰ ਕਮੇਟੀ ਦਾ ਮੈਂਬਰ, ਜ਼ਿਲ੍ਹਾ ਪ੍ਰਧਾਨ, ਇੱਕ ਅੱਧਾ ਹੋਰ ਵੀ ਹੈਗਾ। ਇਹ ਲੋਕ ਇਹ ਵੀ ਹਿਸਾਬ ਉਹੀ ਆ। ਮਤਲਬ ਅੱਜ ਸਾਰੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਦੋਸ਼ੀ ਦੋਸ਼ੀ, ਉਹ ਦੋਸ਼ੀ ਹੈ, ਪਰ ਤੁਸੀਂ ਵੀ ਤਾਂ ਮਹਾਂ ਦੋਸ਼ੀ ਹੋ ਨਾ, ਤੁਸੀਂ ਵੀ ਸਹਿ ਦੋਸ਼ੀ ਹੋ ਨਾ। ਜਿਵੇਂ ਉਹ ਪੁਲਿਸ ਪਰਚਾ ਨਹੀਂ ਦਰਜ ਹੁੰਦੀ, ਇੱਕ ਅਕਿਊਜ਼ਡ ਇੱਕ ਕੋ ਅਕਿਊਜ਼ਡ, ਤੁਸੀਂ ਕੋ ਅਕਿਊਜ਼ਡ ਹੋ। ਤੁਹਾਨੂੰ ਵੀ ਦਫਾ ਉਹ ਖਾਨਾ 4 'ਚ ਹੀ ਰੱਖਣਾ ਚਾਹੀਦਾ, ਜਿਵੇਂ ਕ੍ਰਾਈਮ ਵਾਲੇ ਰੱਖਦੇ ਹੁੰਦੇ ਨਾ। ਤੁਸੀਂ ਵੀ ਕੋਈ ਐਡੇ ਪੱਧਰੇ ਨਹੀਂ ਹੈਗੇ। ਇਸ ਕਰਕੇ ਉਹ ਬੀਬੀ ਦੇ ਨਾਲ ਮੈਨੂੰ ਲੱਗਦਾ ਨਾ ਬੀਬੀ ਜਗੀਰ ਕੌਰ ਨੂੰ ਫਰਕ ਪੈਣਾ, ਨਾ ਗੁਰਪ੍ਰਤਾਪ ਵਡਾਲੇ ਨੂੰ ਪੈਣਾ, ਨਾ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਪੈਣਾ ਗਾ। ਇਹ ਤਾਂ ਅਕਾਲੀ ਦਲ ਦਾ ਤੇ ਉਹ ਹੋ ਗਿਆ। ਹੁਣ ਬੰਦਾ ਕੀ ਕਹਿੰਦੇ ਕਿ ਧੋਊਗਾ ਕੀ ਤੇ ਨਿਚੋੜੂਗਾ ਕੀ, ਹੈ ਨਾ, ਜਾਂ ਗੰਜਾ ਕੰਘੀ ਵਾਹੀ ਜਾਵੇ, ਉਹ ਇਹਨਾਂ ਦਾ ਅਕਾਲੀ ਦਲ ਵਾਲਾ ਹਿਸਾਬ ਕਿਤਾਬ ਆ।
ਥੋੜੇ ਜਿਹੇ ਮਹੀਨਿਆਂ 'ਚ ਦੂਜਾ ਝਟਕਾ shiromani akali dal ਨੂੰ ਕਿ ਉਮੀਦਵਾਰ ਦਾ ਭੱਜਣਾ। ਇੱਕ ਚੰਡੀਗੜ੍ਹ ਦੀ ਰਾਜਧਾਨੀ 'ਚ ਦਿੱਤਾ ਉਮੀਦਵਾਰ, ਉਹ ਕੋਈ ਹੋਰ ਲੈ ਗਿਆ, ਇਹ ਕੋਈ ਹੋਰ ਲੈ ਗਿਆ।
ਹਾਂ ਬਿਲਕੁਲ, ਉਹੀ ਹੈ। ਤੇ ਅਕਾਲੀ ਦਲ ਦਾ ਇਹ ਮਤਲਬ ਲਵਾਰਸ ਹੋ ਗਿਆ ਨਾ ਅਕਾਲੀ ਦਲ। ਤੁਸੀਂ ਬੀਬੀ ਜਗੀਰ ਉਹਨੂੰ, ਬੀਬੀ ਸਰਜੀਤ ਕੌਰ ਨੂੰ ਲਵਾਰਸ ਕੀਤਾ ਤੇ ਅਕਾਲੀ ਦਲ ਉਹੀ ਪੰਜਾਬ 'ਚ ਲਵਾਰਸ ਹੋ ਗਿਆ ਨਾ। ਅਜਿਹੀ ਸਥਿਤੀ 'ਚ ਮੈਨੂੰ ਲੱਗਦਾ ਕਿ ਇੱਕ ਮਾਨਸਿਕ ਤੌਰ ਤੇ aam aadmi party ਨੂੰ ਹੋ ਗਿਆ ਕਿ ਵੋਟਾਂ ਵਾਲੇ ਦਿਨ ਹੁੰਦੇ ਕਿ ਗਲ 'ਚ ਪਰਨੇ ਪਾਈ ਜਾਓ ਜੀ, aam aadmi party ਨੂੰ ਵੱਡਾ ਬਲ ਮਿਲਿਆ, shiromani akali dal ਨੂੰ ਵੱਡਾ ਬਲ ਮਿਲ ਗਿਆ, ਕਾਂਗਰਸ ਪਾਰਟੀ ਨੂੰ ਵੱਡਾ ਬਲ ਮਿਲਿਆ। ਕੋਈ ਬਲ ਬੁਲ ਨਹੀਂ ਮਿਲਦਾ ਹੁੰਦਾ, ਇਹ ਇੱਕ ਆਪਣੇ ਮਨ ਦਾ ਵਹਿਮ ਹੁੰਦਾ।
ਜੀ
ਕਿਉਂਕਿ ਜੇ ਇਹਨਾਂ ਨੂੰ ਇੰਨਾ ਹੀ ਬਲ ਮਿਲਿਆ ਹੁੰਦਾ ਤੇ ਫਿਰ aam aadmi party ਦੀਆਂ 13 ਛੱਡੋ, ਘੱਟੋ ਘੱਟ 7-8 ਸੀਟਾਂ ਤੇ ਆ ਹੀ ਜਾ ਸਕਦੀਆਂ ਨੇ।
ਜੀ।
ਇਹ ਪਾਰਟੀ ਦੇ ਲੀਡਰ ਸ਼ਾਮਲ ਕਰਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪਵਨ ਕੁਮਾਰ ਟੀਨੂ ਅਕਾਲੀ ਦਲ ਦਾ ਕਿਹੜੀ aam aadmi party ਜਿੱਤ ਗਈ?
ਉਹ ਜਿਹੜੇ ਮਹਿੰਦਰ ਸਿੰਘ ਕੇਪੀ ਕਾਂਗਰਸ ਛੱਡ ਕੇ ਅਕਾਲੀ, ਕਿਹੜਾ ਫਾਇਦਾ ਹੋ ਗਿਆ? ਗੁਰਪ੍ਰੀਤ ਜੀਪੀ ਜੋ ਕਾਂਗਰਸ ਛੱਡ ਕੇ ਆਪ 'ਚ ਕੀ ਫਾਇਦਾ ਹੋ ਗਿਆ ਨਾ? ਇਸ ਕਰਕੇ ਜਿਹੜੇ ਇੱਦਾਂ ਦੇ ਸਿਆਸੀ ਬਟੇਰੇ ਨੇ, ਉਹਨਾਂ ਨਾਲ ਇੱਕ ਦਿਨ ਪੈਂਦਾ ਕਿ ਅੱਜ ਜੀ ਖਬਰ ਚੱਲ ਜਾਂਦੀ ਚੈਨਲਾਂ ਤੇ, breaking news ਚਲਾ ਦਿੱਤੀ ਹੋਊਗੀ ਵੱਡੇ ਵੱਡੇ ਚੈਨਲ, ਇਸ ਸਮੇਂ ਦੀ ਵੱਡੀ ਖਬਰ, shiromani akali dal ਨੂੰ ਝਟਕਾ, ਫਲਾਨੀ ਢਮਕੀਨੇ ਨੂੰ ਝਟਕਾ, ਬਸ 2 ਮਿੰਟ ਦੀ ਬ੍ਰੇਕਿੰਗ, ਉਸ ਤੋਂ ਬਾਅਦ ਕੁਝ ਨਹੀਂ। ਵੋਟਾਂ ਤੇ ਲੋਕਾਂ ਨੇ ਪਾਉਣੀਆਂ ਨੇ। ਜੇ ਲੀਡਰ ਦੇ ਕਹਿਣ ਤੇ ਵੋਟਾਂ ਪੈਂਦੀਆਂ, ਜੇ ਉੱਥੇ ਸਰਜੀਤ ਕੌਰ ਦੇ ਕਹਿਣ ਤੇ ਵੋਟਾਂ ਪੈਂਦੀਆਂ ਤੇ 2600 ਨਾ ਪੈਂਦੀਆਂ, 26,000 ਪੈਂਦੀਆਂ। ਇਸ ਕਰਕੇ ਇਹੋ ਜਿਹੇ ਲੀਡਰਾਂ ਦੇ ਪੱਲੇ ਕੁਝ ਨਹੀਂ। ਹਾਂ, ਉਹ ਜਿਹੜਾ ਬੀਬੀ ਦਾ ਇੱਕ ਪਰਦਾ ਜਿਹਾ ਬਣਿਆ ਸੀ ਨਾ ਕਿ ਬੀਬੀ ਦੀ ਬੜੀ ਚੱਲਦੀ ਹੈਗੀ ਆ, ਉਲਟਾ ਉਹ ਬੀਬੀ ਦੀ ਫੂਕ ਨਿਕਲ ਗਈ ਹੋਊਗੀ। ਕੱਲ੍ਹ ਨੂੰ ਉਹ ਜਿੱਤਦੇ ਕਿ ਨਹੀਂ ਜਿੱਤਦੇ, ਪਰ ਉਹਨੇ ਆਪਣੇ ਇਖਲਾਕ ਜ਼ਰੂਰ ਘਟਾ ਲਿਆ ਕਿ ਨਹੀਂ, ਇਹ ਬੀਬੀ ਵੀ ਮੌਕੇ ਦੀ ਸਿਆਸਤ ਕਰਦੀ ਹੈਗੀ ਆ। ਪਹਿਲਾਂ ਅਕਾਲੀ ਦਲ ਦਾ ਝੰਡਾ ਚੁੱਕਿਆ, ਹੁਣ ਲੋੜ ਪਈ ਹੈਗੀ ਤੇ aam aadmi party ਚਲ ਗਏ। ਜਦੋਂ ਚੋਣਾਂ ਦੇ ਵੇਲੇ ਲੋਕੀ ਪਾਰਟੀਆਂ ਬਦਲਦੇ ਨੇ ਨਾ, ਉਦੋਂ ਮਤਲਬ ਇੱਕ ਜ਼ਰੂਰ ਸੌਦੇਬਾਜ਼ੀ ਹੁੰਦੀ ਆ। ਇਹ ਹਿੰਦੁਸਤਾਨ ਦੀ ਸਿਆਸਤ ਬਣ ਗਈ ਕਿ ਜਦੋਂ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ, ਦੂਜੀ ਪਾਰਟੀ ਛੱਡ ਕੇ ਤੀਜੀ ਪਾਰਟੀ, ਤੀਜੀ ਪਾਰਟੀ ਫੜ ਕੇ ਚੌਥੀ, ਕਿਤੇ ਨਾ ਕਿਤੇ ਸਿਆਸੀ ਸੌਦੇ ਹੋਏ ਨੇ, ਤਾਂ ਕਰਕੇ ਉਦੋਂ ਇੱਕ ਦੂਜੇ ਦੇ ਗਲ 'ਚ ਪਰਨੇ ਲਾ ਕੇ ਪਰਨੇ ਪਵਾਏ ਜਾਂਦੇ ਨੇ।
ਜੀ, ਇੱਕ ਬੜਾ ਅਗਲਾ ਮਹੱਤਵਪੂਰਨ ਮਸਲਾ ਹੈ, ਉਹ ਹੈ ਐਮਪੀ ਖਡੂਰ ਸਾਹਿਬ ਤੋਂ ਜਿਹੜੇ ਚੁਣੇ ਗਏ ਅੰਮ੍ਰਿਤਪਾਲ ਸਿੰਘ। ਹੁਣ ਸਹੁੰ ਚੁਕਾਉਣ ਵਾਲਾ ਮਸਲਾ ਉੱਥੇ ਦਾ ਉੱਥੇ ਖੜਾ, ਪਰ ਇੱਕ ਡਿਵੈਲਪਮੈਂਟ ਜ਼ਰੂਰ ਹੋਈ ਹੈ। ਪੰਜਾਬ ਸਰਕਾਰ ਨੇ ਪਹਿਲੀ ਵਾਰੀ ਇੱਕ ਪਹਿਲ ਕਦਮੀ ਕਹਿ ਲਓ ਜਾਂ ਇੱਕ ਗਤੀਵਿਧੀ ਦਿਖਾਈ ਹੈ ਕਿ ਹਾਂ, ਅਸੀਂ ਪਤਾ ਕਰਦੇ ਹਾਂ, ਲੋਕ ਸਭਾ ਦੇ ਸਪੀਕਰ ਨੂੰ ਇੱਕ ਲਿਖਤੀ ਰੂਪ ਦੇ ਵਿੱਚ ਚਿੱਠੀ ਭੇਜੀ ਜਾਂਦੀ ਹੈ। ਉਹ ਚਿੱਠੀ ਦੇ ਮਾਇਨੇ ਕੀ ਨੇ ਤੇ ਉਸ ਦਾ ਮਕਸਦ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਟਾਰਗੇਟ ਹੋ ਰਹੀ, ਲੋਕ ਟਾਰਗੇਟ ਕਰ ਰਹੇ ਸੀ ਕਿ ਆਖਰ ਜੇ ਅੰਮ੍ਰਿਤਪਾਲ ਸਿੰਘ ਹੋਣੀ ਜਿੱਤੇ ਨਾ, 1,97,000 ਤੋਂ ਵੱਧ ਵੋਟਾਂ ਦੇ ਨਾਲ ਉਹ ਜਿੱਤੇ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਜਿਤਾਏ ਨੇ, 9 ਹਲਕਿਆਂ ਚੋਂ 8 ਹਲਕਿਆਂ 'ਚ ਲੀਡ ਆ, 3 ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ, ਤੇ ਫਿਰ ਤੁਸੀਂ ਉਹਨੂੰ ਸਹੁੰ ਕਿਉਂ ਨਹੀਂ ਚੁਕਾ ਰਹੇ ਨਾ? ਇਹ ਸਰਕਾਰ ਲਗਾਤਾਰ ਟਾਰਗੇਟ ਹੋ ਰਹੀ। ਔਰ ਦੂਜਾ ਉਸ ਤੋਂ ਬਾਅਦ ਜਿਨ੍ਹਾਂ ਦੇ ਖਿਲਾਫ NSA ਲੱਗਾ, ਉਹ ਲੋਕ ਉਹ ਵੀ ਚੋਣਾਂ ਲੜਨ ਵਾਸਤੇ ਤਿਆਰ ਹੈ। ਸਰਕਾਰ ਵਾਸਤੇ ਵੱਡਾ ਇੱਕ ਚੈਲੰਜ ਬਣਦਾ ਜਾ ਰਿਹਾ ਸੀ। ਉਹ ਗਿੱਦੜਬਾਹਾ ਤੋਂ ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜਨ ਨੂੰ ਤਿਆਰ ਬੈਠਾ, ਬਰਨਾਲੇ ਤੋਂ ਕੁਲਵੰਤ ਸਿੰਘ ਰਾਓਕੇ, ਫਿਰ ਉਹ ਕਲਸੀ ਉੱਥੋਂ ਦਲਜੀਤ ਕਲਸੀ ਡੇਰਾ ਬਾਬਾ ਨਾਨਕ ਤੋਂ। ਹੁਣ ਸਰਕਾਰ ਤੇ ਪ੍ਰੈਸ਼ਰ ਪੈਂਦਾ ਜਾ ਰਿਹਾ ਲੋਕਾਂ ਦਾ ਕਿ ਕਿਤੇ ਸਰਕਾਰ ਕਹਿੰਦੀ ਹੁੰਦੀ ਕਿ ਇਹਦੇ ਨਾਲ ਕਿਤੇ ਪੰਜਾਬ ਦਾ ਜਾਂ ਕਾਨੂੰਨ ਵਿਵਸਥਾ ਵਿਗੜ ਨਾ ਜਾਵੇ, ਕਿਉਂਕਿ ਧੱਕਾ ਨਾ ਇਹ NSA 1 ਸਾਲ ਦਾ ਲੱਗਾ, ਤੁਸੀਂ ਫਿਰ ਵਧਾ ਦਿੱਤਾ NSA। ਜਦ ਬੰਦਾ ਜੇਲ੍ਹ ਦੇ ਵਿੱਚ ਬੈਠਾ, ਡਿਬਰੂਗੜ੍ਹ ਬੈਠਾ, ਉਸ ਤੋਂ ਦੇਖੋ ਜਦੋਂ ਪਹਿਲੀ ਦਫਾ ਤੁਸੀਂ NSA ਲਗਾਇਆ ਸੀ ਤੇ ਜਿੱਦਣ 1 ਸਾਲ ਪੂਰਾ ਹੁੰਦਾ, ਪੰਜਾਬ 'ਚ ਕੋਈ ਘਟਨਾ ਵਾਪਰੀ, ਪੰਜਾਬ ਦਾ ਕੋਈ ਮਾਹੌਲ ਖਰਾਬ ਹੋਇਆ, ਜਾਂ ਉਸ ਬੰਦੇ ਦੇ ਅੰਦਰ ਰਹਿਣ ਦੇ ਨਾਲ ਜਾਂ ਬਾਹਰ ਰਹਿਣ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਇਆ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕੋਈ ਚੁਣੌਤੀ ਮਿਲੀ? ਨਹੀਂ, ਕਿਉਂਕਿ ਪੋਲੀਟੀਕਲ ਲੜਾਈ ਆ, ਪੋਲੀਟੀਕਲ ਲੜਾਈਆਂ ਇਸ ਤਰ੍ਹਾਂ ਹੀ ਲੜੀਆਂ ਜਾਂਦੀਆਂ। ਹੁਣ ਸਰਕਾਰ ਟਾਰਗੇਟ ਹੋ ਰਹੀ ਸੀ, ਰੌਲਾ ਪੈ ਰਿਹਾ ਸੀ, ਹੁਣ ਸਰਕਾਰ, ਕਿਉਂਕਿ ਸਰਕਾਰ ਖੁਦ ਆਪਣੀ ਕਦੀ ਵੀ ਜਿਹੜੀ ਸਰਕਾਰ ਆ ਨਾ ਕੋਈ ਵੀ ਦੇਸ਼ ਦੀ, ਉਹ ਗਲਤੀ ਨਹੀਂ ਮੰਨਦੀ। ਉਹ ਹੁਣ ਪਹਿਲਾਂ ਤੇ ਹਾਈ ਕੋਰਟ ਦੇ ਕਿ ਹਾਈ ਕੋਰਟ ਰਿਲੀਫ ਦਊਗਾ, ਹਾਈ ਕੋਰਟ ਵੱਲੋਂ ਹਾਲੇ ਤੱਕ ਰਿਲੀਫ ਨਹੀਂ ਮਿਲੀ। ਜਿਵੇਂ ਹੁਣ ਰਸ਼ੀਦ ਇੰਜੀਨੀਅਰ ਨੂੰ ਮਿਲੀ ਆ, ਉਹ ਕੋਰਟ ਦੇ ਵਿੱਚ ਗਏ, ਉਥੋਂ ਦਿੱਲੀ ਕੋਰਟ ਨੇ NIA ਨੂੰ ਕਿਹਾ, ਕਿਉਂਕਿ NIA ਨੇ ਕੇਸ ਰਜਿਸਟਰਡ ਕੀਤਾ ਸੀ, NIA ਨੇ ਕਿਹਾ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ। ਉਹ 5 ਤਰੀਕ ਨੂੰ ਬਾਰਾਮੂਲਾ ਦੇ ਜਿਹੜੇ MP ਆ ਰਸ਼ੀਦ ਇੰਜੀਨੀਅਰ ਸਹੁੰ ਚੁੱਕ ਰਹੇ। ਉਹਦੇ ਨਾਲ ਜ਼ਿਆਦਾ ਪੰਜਾਬ ਸਰਕਾਰ ਤੇ ਪ੍ਰੈਸ਼ਰ ਵੱਧ ਗਿਆ ਕਿ ਉਹ ਅੱਤਵਾਦੀ ਗਤੀਵਿਧੀਆਂ ਜਾਂ ਟੈਰਰ ਫੰਡਿੰਗ ਦੇ ਮਸਲੇ 'ਚ ਗ੍ਰਿਫਤਾਰ ਕੀਤਾ ਸੀ NIA ਨੇ, ਉਹ ਤਿਹਾੜ ਜੇਲ੍ਹ ਵਿੱਚ ਬੰਦ ਆ। ਜੇ NIA ਨੂੰ ਆਬਜੈਕਸ਼ਨ ਨਹੀਂ ਆ, NIA ਮੀਨ NIA agency ਨਹੀਂ, it means ਕਿ ਭਾਰਤ ਸਰਕਾਰ, ਜੇ ਭਾਰਤ ਸਰਕਾਰ ਨੂੰ ਆਬਜੈਕਸ਼ਨ ਨਹੀਂ ਆ ਰਸ਼ੀਦ ਇੰਜੀਨੀਅਰ ਦਾ ਕਿ ਉਹ ਸਹੁੰ ਚੁੱਕਣ ਦੇ ਵਿੱਚ ਉਹਨਾਂ ਕੋਈ ਆਬਜੈਕਸ਼ਨ ਨਹੀਂ, ਫਿਰ ਪੰਜਾਬ ਸਰਕਾਰ ਤੇ ਵੀ ਪ੍ਰੈਸ਼ਰ ਪੈ ਗਿਆ ਨਾ ਮੈਂਟਲੀ ਤੌਰ ਤੇ, ਸਿਆਸੀ ਤੌਰ ਤੇ, ਕਿ ਜੇ ਭਾਰਤ ਸਰਕਾਰ ਰਸ਼ੀਦ ਇੰਜੀਨੀਅਰ ਨੂੰ ਸਹੁੰ ਚੁਕਾ ਸਕਦੀ ਆ, 5 ਤਰੀਕ ਨੂੰ ਉਹਨੇ ਸਹੁੰ ਚੁੱਕਣੀ, ਤੇ ਫਿਰ ਅੰਮ੍ਰਿਤਪਾਲ ਸਿੰਘ ਹੁਣੀ ਕਿਉਂ ਨਹੀਂ ਸਹੁੰ ਚੁੱਕਦੇ? ਪੰਜਾਬ ਸਰਕਾਰ ਨੇ ਹੁਣ ਆਪਣੀ ਚਮੜੀ ਬਚਾਉਣ ਦੀ ਖਾਤਰ, ਜੋ ਜਾਣਕਾਰ ਦੱਸਦੇ ਨੇ ਕਿ ਇਹਨਾਂ ਨੇ ਲੋਕ ਸਭਾ ਦੇ ਸਪੀਕਰ om birla ਸਾਹਿਬ ਨੂੰ ਚਿੱਠੀ ਲਿਖੀ ਆ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਜਿਹੜੇ ਇਦਾਂ ਦੇ MP ਚੁਣੇ ਜਾਂਦੇ ਨੇ ਤੇ ਡਿਟੈਂਸ਼ਨ ਦੇ ਦੌਰਾਨ ਜੇਲ੍ਹ ਦੇ ਵਿੱਚ ਜਦੋਂ ਨਜ਼ਰਬੰਦ ਨੇ, ਉਹਦੇ ਗਾਈਡਲਾਈਨ ਕੀ ਆ, ਪ੍ਰੋਸੀਜਰ ਕੀ ਆ, ਸਾਨੂੰ ਦਿੱਤਾ ਜਾਵੇ। ਹੁਣ ਉਹ ਇਹਨਾਂ ਨੇ ਚਿੱਠੀ ਲਿਖ ਦਿੱਤੀ ਪੰਜਾਬ ਸਰਕਾਰ ਨੇ ਲੋਕ ਸਭਾ ਦੇ ਸਪੀਕਰ om birla ਸਾਹਿਬ ਨੂੰ। ਉੱਥੋਂ ਦੇ ਲੋਕ ਸਭਾ ਸਕੱਤਰੇਤ ਵੱਲੋਂ ਪੰਜਾਬ ਸਰਕਾਰ ਨੂੰ ਚਿੱਠੀ ਆ ਜਾਊਗੀ ਕਿ ਜਿਹੜੀ ਤੁਸੀਂ ਚਿੱਠੀ ਭੇਜੀ ਆ, ਪਾਰਲੀਮੈਂਟ ਦੇ ਰੂਲ ਰੈਗੂਲੇਸ਼ਨ ਇਹ ਕੁਝ ਕਹਿੰਦੇ ਨੇ, ਉਹ ਅਗਰ ਫੋਲੋ ਕਰਕੇ ਤੇ ਉਹਨਾਂ ਨੂੰ ਸਹੁੰ ਲਿਖ ਕੇ ਭੇਜ ਦੇਣਗੇ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ ਆ, ਸਹੁੰ ਚੁਕਾਈ ਜਾ ਸਕਦੀ ਆ। ਹੁਣ ਪੰਜਾਬ ਸਰਕਾਰ ਆਪਣੇ ਸਿਰ ਤੇ ਨਹੀਂ ਨਾ ਬੋਝ ਚੁੱਕਣਾ ਚਾਹੁੰਦੀ, ਉਹ ਕਹਿਣਗੇ ਕਿ ਪਾਰਲੀਮੈਂਟ ਨੇ ਡਿਸਾਈਡ ਕੀਤਾ ਹੈਗਾ। ਔਰ ਦੂਜਾ, ਇੱਕ ਚੁਣਿਆ ਹੋਇਆ MP, ਉਹਨੂੰ ਕੋਈ ਵੀ ਸਟੇਟ, ਚਾਹੇ ਉਹ ਸਟੇਟ ਗਵਰਨਮੈਂਟ ਹੈ ਚਾਹੇ ਉਹ ਯੂਨੀਅਨ ਸਟੇਟ ਆ, ਰੋਕ ਨਹੀਂ ਸਕਦੇ, ਕਿਉਂਕਿ ਪਹਿਲਾਂ ਵੀ ਜਿਹੜੇ NSA ਜਿਨ੍ਹਾਂ ਦੇ ਖਿਲਾਫ ਲੱਗੇ ਨੇ ਉਹ ਸਹੁੰ ਵੀ ਚੁੱਕਦੇ ਰਹੇ ਨੇ, ਉਹ ਸੈਂਟਰ ਦੇ ਵਿੱਚ ਵਜ਼ੀਰ ਵੀ ਬਣਦੇ ਰਹੇ ਨੇ। ਚਾਹੇ ਉਹਦੇ 'ਚ ਜਾਰਜ ਫਰਨਾਂਡਿਜ਼ ਜਿਹੜੇ ਜਿਨ੍ਹਾਂ ਦੇ ਖਿਲਾਫ ਬੜੋਦਰਾ ਡਾਇਨਾਮਾਈਟ ਕੇਸ ਸੀ, ਉਹ ਕੇਸ CBI ਨੇ ਰਜਿਸਟਰਡ ਕੀਤਾ ਸੀ, ਉਹ ਸਹੁੰ ਵੀ ਚੁੱਕੀ, 5 ਲੱਖ ਵੋਟਾਂ ਦੇ ਨਾਲ ਉਹ ਜਿੱਤੇ, ਫਿਰ NSA ਤੋੜੀ ਗਈ, ਫਿਰ ਉਹ ਵਜ਼ੀਰ ਵੀ ਬਣਦੇ। ਤੇ ਜਿਸ ਸਥਿਤੀ ਦੇ ਵਿੱਚ ਜੇ ਸਾਡਾ ਦੇਸ਼ ਦਾ ਸੰਵਿਧਾਨ ਇਹ ਕਹਿੰਦਾ ਕਿ ਬੰਦਾ MLA ਜਾਂ MP ਬਣ ਸਕਦਾ, ਤੇ ਫਿਰ ਉਹਨੂੰ ਸਹੁੰ ਚੁਕਾਉਣੀ ਵੀ ਲਾਜ਼ਮੀ ਹੈਗੀ ਆ।
ਪਾਰਲੀਮੈਂਟ ਤਾਂ ਸੰਕੇਤ ਦੇ ਹੀ ਚੁੱਕਾ ਹੈ, ਪੰਜਾਬ ਸਰਕਾਰ ਵੀ ਭਲੀ ਭਾਂਤ ਜਾਣੂ ਆ, ਸਾਰੇ ਦੁਨੀਆ ਨੇ ਸੁਣਿਆ ਸੰਸਦ ਟੀਵੀ ਤੇ ਕਿ ਅੰਮ੍ਰਿਤਪਾਲ ਸਿੰਘ ਦਾ ਨਾਮ ਬੋਲਿਆ ਗਿਆ ਉਸ ਦਿਨ ਜਿਸ ਦਿਨ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇ ਸਹੁੰ ਚੁੱਕਣੀ ਸੀ। ਜੇ ਨਾਮ ਬੋਲਿਆ ਗਿਆ ਇਹਦਾ ਮਤਲਬ ਉਹਨਾਂ ਵੱਲੋਂ ਤਾਂ ਹਰੀ ਝੰਡੀ ਹੈ, ਇਸੇ ਕਰਕੇ ਨਾਮ ਬੋਲਿਆ ਗਿਆ।
ਪੰਜਾਬ ਸਰਕਾਰ ਨੇ ਇਹ ਜਿਹੜੇ ਉਸ ਦੇ ਮਸਲੇ ਜਿਹੜੇ ਨੇ ਪ੍ਰਬੰਧਕੀ ਜਾਂ ਪ੍ਰਸ਼ਾਸਨਿਕ ਮਸਲੇ ਨਹੀਂ ਹੁੰਦੇ, ਇਹ ਮਸਲੇ ਹੁੰਦੇ ਪੋਲੀਟੀਕਲ, ਤੇ ਪੋਲੀਟੀਕਲ ਮਸਲਿਆਂ ਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਸੂਝ-ਬੂਝ ਦੀ ਘਾਟ ਆ ਉਹ ਦੇਖਣ ਨੂੰ ਮਿਲੀ ਹੈਗੀ ਆ। ਇਹ ਪੋਲੀਟੀਕਲ ਮਸਲੇ ਨੇ, ਪੋਲੀਟੀਕਲ ਇੱਛਾ ਸ਼ਕਤੀ ਦੇ ਨਾਲ ਹੀ ਸੋਲਵ ਹੁੰਦੇ ਨੇ। ਇਹ ਅਫਸਰਾਂ ਦੇ ਕਹਿਣ ਤੇ ਸਰਕਾਰ ਨਹੀਂ ਚੱਲਦੀ।
ਇਹ ਜਿਹੜਾ ਮਸਲਾ ਨੇ ਪੋਲੀਟੀਕਲ ਹੈ, aam aadmi party ਦੀ ਇੱਛਾ ਸ਼ਕਤੀ ਜਿਹੜੀ ਪੋਲੀਟੀਕਲ will ਨਾ, ਉਹਨੇ ਡਿਸਾਈਡ ਕਰਨਾ ਸੀ। ਇਹ ਪੰਜਾਬ ਦੇ ਪੁਲਿਸ ਡਿਪਾਰਟਮੈਂਟ ਨੇ ਜਾਂ ਪੰਜਾਬ ਦੇ ਅਫਸਰਾਂ ਨੇ ਡਿਸਾਈਡ ਨਹੀਂ ਕਰਨਾ, ਇਹ aam aadmi party ਨੇ ਡਿਸਾਈਡ ਕਰਨਾ, ਕਿਉਂਕਿ ਪੋਲੀਟੀਕਲ ਤੌਰ ਤੇ ਲੋਕਾਂ ਨੇ ਉਹਨੂੰ ਚੁਣਿਆ ਨਾ। ਚੰਗੇ ਮਾੜੇ ਫੈਸਲੇ ਲੈਣ ਦਾ ਰਾਈਟ ਅਫਸਰਾਂ ਕੋਲ ਨਹੀਂ ਆ, ਉਹ ਪੋਲੀਟੀਕਲ ਪਾਰਟੀ ਕੋਲ ਆ ਜਿਹੜੀ ਸੱਤਾ ਦੇ ਵਿੱਚ ਚੁਣੀ ਜਾਂਦੀ ਆ ਲੋਕਾਂ ਦੁਆਰਾ। ਹੁਣ ਸਰਕਾਰ ਨੂੰ ਇਹ ਲੱਗਾ ਕਿ ਬੁਰੀ ਤਰ੍ਹਾਂ ਫਸ ਗਈ ਪੰਜਾਬ ਸਰਕਾਰ। ਪਹਿਲਾਂ ਅਫਸਰਾਂ ਦੇ ਕਹਿਣ ਤੇ ਚੱਲਦੇ, ਜਦ ਉਹਨਾਂ ਨੂੰ ਇੱਕ ਇਹ ਮਸਲਾ ਸਾਹਮਣੇ ਆ ਗਿਆ ਕਿ ਰਸ਼ੀਦ ਇੰਜੀਨੀਅਰ ਨੂੰ ਜੇ ਸਹੁੰ ਚੁਕਾਈ ਜਾ ਸਕਦੀ, ਉਹ ਭਾਰਤ ਸਰਕਾਰ ਦੀ ਪੋਲੀਟੀਕਲ will ਹੋ ਗਈ, ਉਹ ਐਨਆਈਏ ਦੀ ਪੋਲੀਟੀਕਲ will ਨਹੀਂ ਹੈਗੀ। ਐਨਆਈਏ ਨੇ ਲਾਜ਼ਮੀ ਤੌਰ ਉਹਨਾਂ ਦੇ ਕੌਣ ਮੰਤਰੀ ਕੌਣ ਨੇ? ਅਮਿਤ ਸ਼ਾਹ ਸਾਹਿਬ ਨੇ। ਡਿਸਕਸ ਹੋਇਆ ਹੋਊਗਾ ਨਾ, ਔਰ ਕੋਰਟ ਦੇ ਵਿੱਚ ਵੀ ਕੇਸ ਹੋਇਆ। ਹੁਣ ਸਵਾਲ ਇਸ ਮਸਲੇ 'ਚ ਕਿ ਪੰਜਾਬ ਸਰਕਾਰ ਨੂੰ ਆਪਣੇ ਸਿਰ ਤੇ ਨਹੀਂ ਲੈਣਾ ਚਾਹੁੰਦੇ। ਉਹਨਾਂ ਨੇ ਐਨਐਸਏ ਤੇ ਲਾ ਦਿੱਤਾ, ਫਿਰ ਐਕਸਟੈਂਡ ਵੀ ਕਰ ਦਿੱਤਾ, ਫਿਰ ਉਹ ਉਡੀਕਦੇ ਰਹੇ, ਲੋਕ ਤੜਫ ਰਹੇ ਨੇ ਵੀ ਸਾਡੇ ਐਮਪੀ ਨੂੰ ਬਾਹਰ ਕੱਢੋ, ਸਹੁੰ ਚੁਕਾਉਣੀ ਆ, ਸਰਕਾਰ ਡਰੇ। ਹੁਣ ਸਰਕਾਰ ਇੱਥੋਂ ਪਤਾ ਲੱਗਦਾ ਸਰਕਾਰ ਦੀ ਇੱਛਾ ਸ਼ਕਤੀ ਕੀ ਆ, ਪੋਲੀਟੀਕਲ ਥਾਟ ਕੀ ਆ, ਪੋਲੀਟੀਕਲ ਅਪਰੋਚ ਕੀ ਆ ਔਰ ਸੋਚ ਕੀ ਆ। ਉਹ ਕਨਫਰਮ ਹੋ ਚੁੱਕਾ ਪੰਜਾਬ ਦੇ ਵਿੱਚ ਕਿ ਹਾਲੇ ਵੀ ਜਿਸ ਹਿਸਾਬ ਦੇ ਨਾਲ ਅਜਿਹੇ ਮਸਲਿਆਂ ਨੂੰ ਜਦੋਂ ਟੈਕਲ ਕੀਤਾ ਜਾਂਦਾ, ਤੁਹਾਡੀ ਸਿਆਸੀ ਸੂਝ-ਬੂਝ ਬਹੁਤ ਮੈਟਰ ਕਰਦੀ ਆ। ਜੇ ਤੇ ਅਫਸਰਾਂ ਦੇ ਕਹਿਣ ਤੇ ਚੱਲੋਗੇ ਫਿਰ ਪੋਲੀਟੀਕਲ ਮਸਲੇ ਹੱਲ ਨਹੀਂ ਹੁੰਦੇ, ਜੇ ਆਪਣੀ ਸੂਝ-ਬੂਝ ਦੇ ਨਾਲ ਚੱਲੋਗੇ ਤੇ ਪੋਲੀਟੀਕਲ ਮਸਲੇ ਹੱਲ ਹੁੰਦੇ ਨੇ। ਤੇ ਜਿਸ ਚੀਜ਼ ਹੁਣ ਸਰਕਾਰ ਨੂੰ ਇੱਕ ਰਸ਼ੀਦ ਇੰਜੀਨੀਅਰ ਦੇ ਮਸਲੇ 'ਚ ਇੱਕ ਵਿਕਲਪ ਦੇਖਿਆ ਕਿ ਜੇ ਉਸ ਬੰਦੇ ਨੂੰ ਸਹੁੰ ਚੁਕਾ ਸਕਦਾ ਭਾਰਤ ਸਰਕਾਰ, ਐਨਆਈਏ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ। ਐਨਆਈਏ ਨੇ ਸਿਰਫ ਸ਼ਰਤਾਂ ਲਾਈਆਂ ਕਿ ਜਦੋਂ ਸਹੁੰ ਚੁੱਕਣ ਜਾਣਗੇ ਜਾਂ ਆਉਣਗੇ, ਉਹਦੇ ਨਾਲ ਤੇ ਸਿਕਿਉਰਿਟੀ ਜਾਏਗੀ। ਸਿਕਿਉਰਿਟੀ ਕਿੱਥੋਂ ਤੱਕ ਜਾ ਸਕਦੀ ਆ? ਗੇਟ ਤੱਕ, ਪਾਰਲੀਮੈਂਟ ਦੇ ਗੇਟ ਤੱਕ। ਉੱਥੋਂ ਫਿਰ ਉਹਨਾਂ ਦੇ ਜਿਹੜੇ ਮਾਰਸ਼ਲ ਆਰਟ ਨੇ ਉਹ ਜਾਣਗੇ। ਪਾਰਲੀਮੈਂਟ 'ਚ ਸ਼ਾਇਦ ਨਾ ਪੇਸ਼ ਹੋਣ, ਜਿਹੜਾ ਸਪੀਕਰ ਦਾ ਚੈਂਬਰ ਆ, ਸਪੀਕਰ ਦੇ ਚੈਂਬਰ ਦੇ ਵਿੱਚ ਸਿਕਿਉਰਿਟੀ ਵੀ ਜਾ ਸਕਦੀ ਆ, ਪਾਰਲੀਮੈਂਟ ਦੇ ਅੰਦਰ ਨਹੀਂ, ਜਿੱਥੇ ਆਪਣੇ ਚੁਣੇ ਹੋਏ ਐਮਪੀ ਬੈਠਦੇ ਨੇ ਉੱਥੇ ਪੁਲਿਸ ਨਹੀਂ ਜਾ ਸਕਦੀ, ਠੀਕ ਹੈ। ਪਰ ਸਪੀਕਰ ਦੇ ਚੈਂਬਰ 'ਚ ਸਿਵਲ ਸਾਦਿਆਂ ਕੱਪੜਿਆਂ 'ਚ ਐਨਆਈਏ ਦੇ ਜਿਹੜੇ ਮੁਲਾਜ਼ਮ ਨੇ ਉਹ ਜਾ ਸਕਦੇ ਨੇ, ਉਹ ਜਾ ਕੇ ਸਹੁੰ ਚੁਕਾ ਕੇ ਆ ਜਾਣਗੇ। ਤੇ ਇਸ ਤਰ੍ਹਾਂ ਹੀ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਊਗਾ। ਜਦੋਂ ਅੰਮ੍ਰਿਤਪਾਲ ਸਿੰਘ ਜਾਣਗੇ, ਜਿਹੜੇ ਐਨਐਸਏ ਦੇ ਨੇ ਉੱਥੋਂ ਦੀ ਅਸਮ ਪੁਲਿਸ ਨਾਲ ਜਾਊਗੀ, ਐਨਐਸਏ ਦਾ ਜੇਲ੍ਹ ਡਿਪਾਰਟਮੈਂਟ ਵੀ ਉੱਥੇ ਡਿਬਰੂਗੜ੍ਹ ਜਾਏਗਾ, ਉਹ ਪਾਰਲੀਮੈਂਟ ਲੈ ਕੇ ਹੋ ਸਕਦਾ ਕਿ ਉਹਨੂੰ ਬਾਏ ਜਹਾਜ਼ ਲਿਆਂਦਾ ਜਾਵੇ, ਬਾਏ ਏਅਰ ਹੀ ਆਊਗਾ ਨਾ ਡਿਬਰੂਗੜ੍ਹ ਤੋਂ ਦਿੱਲੀ, ਉੱਥੋਂ ਫਿਰ ਉਹਨੂੰ ਸਿਕਿਉਰਿਟੀ ਦੇ ਤਹਿਤ ਪਤਾ ਨਹੀਂ ਲੱਗਣਾ ਲੈ ਕੇ ਆਏ ਕਿ ਕਿਹਨੂੰ ਲੈ ਕੇ ਆਏ ਨੇ। ਜੋ ਪਾਰਲੀਮੈਂਟ ਦੇ ਗੇਟ ਤੇ ਪਤਾ ਲੱਗੂਗਾ ਕਿ ਅੰਮ੍ਰਿਤਪਾਲ ਇੰਨੀ ਤਰੀਕ ਨੂੰ ਸਹੁੰ ਚੁੱਕ ਰਿਹਾ ਹੈਗਾ, ਤਾਂ ਸਿੱਧਾ ਸਪੀਕਰ om birla ਦੇ ਸਪੀਕਰ ਚਲੇ ਜਾਣਗੇ ਚੈਂਬਰ ਦੇ, ਚੈਂਬਰ ਮਤਲਬ ਜਿਹੜਾ ਉਹਨਾਂ ਦਾ ਕਮਰਾ ਜੇ ਹਨਾ, ਉਹਦੇ ਦਫ਼ਤਰ ਦੇ ਵਿੱਚ ਉਹ ਜਿਹੜੀ ਸਥਿਤੀ। ਹੁਣ ਪੰਜਾਬ ਸਰਕਾਰ ਇਸ ਮਸਲੇ ਦਾ ਇੰਤਜ਼ਾਰ ਕਰ ਰਹੀ ਆ ਕਿ ਜਦੋਂ ਲੋਕ ਸਭਾ ਸਟਾਫ ਸਕੱਤਰੇਤ ਵੱਲੋਂ ਜਦੋਂ ਪੂਰੀ ਆ ਗਈ ਕਿ ਰੂਲ ਐਂਡ ਰੈਗੂਲੇਸ਼ਨ ਕੀ ਹੈ, ਟਰਮ ਐਂਡ ਕੰਡੀਸ਼ਨ ਕੀ ਹੈ, ਉਦੋਂ ਫਿਰ ਇਹ ਲਿਖ ਕੇ ਭੇਜ ਦੇਣਗੇ ਕਿ ਉਹ ਉੱਥੇ ਡਿਬਰੂਗੜ੍ਹ ਭੇਜ ਦੇਣਗੇ ਪਾਰਲੀਮੈਂਟ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਪੰਜਾਬ ਤੋਂ ਖਡੂਰ ਸਾਹਿਬ ਤੋਂ ਐਮਪੀ ਚੁਣੇ ਗਏ ਨੇ, ਤੁਸੀਂ ਉਹਨਾਂ ਨੂੰ ਸਹੁੰ ਕਿਸੇ ਵੇਲੇ ਵੀ ਚੁਕਾ ਸਕਦੇ ਨੇ।
ਹੁਣ ਸਿਰਫ ਤੇ ਸਿਰਫ ਪੰਜਾਬ ਸਰਕਾਰ ਆਪਣੇ ਸਿਰ ਤੇ ਜ਼ਿੰਮੇਵਾਰੀ ਨਹੀਂ ਲੈਣਾ ਚਾਹੁੰਦੀ। ਪਹਿਲਾਂ ਟੇਕ ਰੱਖੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੇ, ਦੂਜੀ ਟੇਕ ਰੱਖ ਲਈ ਹੁਣ ਲੋਕ ਸਭਾ ਤੇ ਕਿ ਲੋਕ ਸਭਾ ਕੀ ਸਾਨੂੰ ਲਿਖ ਕੇ ਭੇਜਦੀ ਆ, ਉਹਦੇ ਮੁਤਾਬਕ ਫਿਰ ਇਹ ਫੋਲੋ ਕਰ ਲੈਣਗੇ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਤਿੰਨ ਅਹਿਮ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।